ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਰਵਿਦਾਸ ਜੀਉ ਕੀ। ਮ੍ਰਿਗ ਮੀਨ ਭਿਰੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾਮੇ ਤਾਂ ਕੀ ਕੇਤਕ ਆਸ। ਮਾਧੋ ਅਬਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ। ਰਹਾਉ। ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਮਨੁਖ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਕਾਲ ਪਾਸ ਅਬਦ ਲਾਗੇ ਕਛ ਨ ਚਲੈ ਉਪਾਏ। ਰਵਿਦਾਸ ਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਤ ਰਵਿਦਾਸ ਜੀ ਦੀ ਪਾਵਨ ਬਾਣੀ ਜੋ ਆਸਾ ਰਾਗ ਵਿੱਚ ਦਰਜ ਹੈ, ਉਸ ਦੇ ਇਸ ਪਹਿਲੇ ਸ਼ਬਦ ਤੋਂ ਆਰੰਭਤਾ ਕਰਦੇ ਹਾਂ ਵਿਚਾਰ ਦੀ। ਰਹਾਉ ਦੀ ਪੰਕਤੀ ਜੋ ਸ਼ਬਦ ਦਾ ਕੇਂਦਰੀ ਭਾਵ ਹੈ, ਮਾਧੋ, ਮਾਧੋ ਤੋਂ ਭਾਵ ਮਾਇਆ ਦਾ ਪਤੀ, ਇਸ ਸਾਰੀ ਸ੍ਰਿਸ਼ਟੀ ਦੀ ਜੋ ਰਚਨਾ ਮੋਹ ਮਾਇਆ ਹੈ, ਇਹਦਾ ਮਾਲਕ ਪਰਮਾਤਮਾ। ਮਾਧੋ ਅਬਿਦਿਆ ਹਿਤ ਕੀਨ, ਹਿਤ ਮੈਨੇ ਪਿਆਰ, ਅਬਿਦਿਆ ਮੈਨੇ ਅਗਿਆਨਤਾ, ਜਿਹਦੇ ਕੋਈ ਵਿਦਿਆ ਵਾਲੀ ਗੱਲ ਨਾ ਹੋਵੇ, ਗਿਆਨ ਵਾਲੀ ਗੱਲ ਨਾ ਹੋਵੇ। ਹੇ ਮਾਧੋ, ਅਸੀਂ ਜੀਵ ਤੂੰ ਅਗਿਆਨਤਾ ਨਾਲ ਪਿਆਰ ਕਰ ਰਿਹਾ ਕਿ ਅਵਿਦਿਆ ਹਿਤ ਕੀਨ, ਅਸਾਂ ਅਗਿਆਨਤਾ ਨਾਲ ਪਿਆਰ ਪਾਇਆ ਹੋਇਆ ਹੈ। ਅਣਜਾਣ ਪੁਣੇ ਵਾਲੀ ਜ਼ਿੰਦਗੀ ਜਿਹੜੀ ਹੈ, ਅਗਿਆਨਤਾ ਵਾਲਾ ਜੋ ਜੀਵਨ ਜਾਚ ਹੈ, ਉਹਦੇ ਨਾਲ ਸਾਡੀ ਪ੍ਰੀਤ ਬਣੀ ਹੋਈ ਹੈ। ਇਸ ਕਾਰਨ ਵਿਵੇਕ ਦੀਪ ਮਲੀਨ, ਸਾਡੀ ਵਿਵੇਕ ਬੁੱਧੀ ਦਾ ਜੋ ਦੀਵਾ ਹੈ ਉਹ ਮਲੀਨ ਹੋ ਗਿਆ। ਵਿਵੇਕ ਹੁੰਦਾ ਹੈ ਵਿਚਾਰ ਵਾਲੀ ਬੁੱਧੀ, ਜੋ ਭਲੇ ਬੁਰੇ ਦੀ ਪਛਾਣ ਕਰ ਸਕੇ, ਇਹ ਪਰਖ ਕਰ ਸਕੇ ਕਿ ਸੁਚੱਜੀ ਜੀਵਨ ਜਾਚ ਕੀ ਹੈ, ਗੁਣਵੰਤੀ ਜੀਵਨ ਜਾਚ ਕੀ ਹੈ, ਔਰ ਬੁਰਾਈ ਔਰ ਭਲਾਈ ਦਾ ਫਰਕ ਸਮਝ ਕੇ ਅੱਛਾਈ ਨੂੰ ਅਪਣਾਵੇ, ਚੰਗੇ ਗੁਣਾਂ ਨੂੰ ਅਪਣਾਵੇ, ਆਤਮਿਕ ਜੀਵਨ ਨੂੰ ਉਪਾਵੇ, ਆਪਣੇ ਆਤਮਿਕ ਜੀਵਨ ਦਾ ਮਨੋਰਥ ਸਮਝੇ, ਉਹ ਹੈ ਵਿਵੇਕ ਬੁੱਧ। ਤੇ ਵਿਵੇਕ ਦੀਪ ਮਲੀਨ, ਅਗਿਆਨਤਾ ਨਾਲ ਪਿਆਰ ਪਾਉਣ ਦੇ ਕਾਰਨ ਸਾਡਾ ਜਿਹੜਾ ਵਿਵੇਕਤਾ ਦਾ ਦੀਵਾ ਸੀ, ਉਹ ਬੁੱਧੀ ਜਿਸ ਨੇ ਸਾਨੂੰ ਚੰਗੇ ਮਾਰਗ ਤੇ ਪਾਉਣਾ ਸੀ, ਉਹ ਮਲੀਨ ਹੋ ਗਿਆ, ਮੈਲਾ ਹੋ ਗਿਆ। ਤੋ ਕੋਈ ਪਹਿਲੇ ਜ਼ਮਾਨੇ ਵਿੱਚ ਅਸੀਂ ਜਾਣਦੇ ਹਾਂ, ਇਹ ਲੈਂਪਾਂ ਹੁੰਦੀਆਂ ਸਨ ਜਿਨ੍ਹਾਂ ਦੇ ਵਿੱਚ ਲਾਈਟ ਜਲਦੀ ਸੀ, ਜੋਤ ਜਲਦੀ ਸੀ, ਬਾਹਰੋਂ ਸ਼ੀਸ਼ਾ ਹੁੰਦਾ ਸੀ। ਤੇ ਜੇ ਸ਼ੀਸ਼ਾ ਕਈ ਵਾਰ ਮੈਲਾ ਹੋ ਜਾਏ, ਜੋਤ ਦੇ ਅੰਦਰ ਪੂਰੀ ਜਗਦੀ ਸੀ, ਲੇਕਿਨ ਸ਼ੀਸ਼ਾ ਮੈਲਾ ਹੋਣ ਦੇ ਕਾਰਨ ਬਾਹਰ ਰੋਸ਼ਨੀ ਚੰਗੀ ਤਰ੍ਹਾਂ ਨਹੀਂ ਸੀ ਆਉਂਦੀ। ਫਿਰ ਅਸੀਂ ਉਹ ਲੈਂਪ ਦਾ ਸ਼ੀਸ਼ਾ ਖੋਲ੍ਹ ਕੇ ਉਸ ਨੂੰ ਕੱਪੜੇ ਨਾਲ ਸਾਫ਼ ਕਰਕੇ ਫਿਰ ਲਾਉਂਦੇ ਸਾਂ, ਉਹੀ ਜੋਤ ਜਿਹੜੀ ਚੰਗੀ ਤਰ੍ਹਾਂ ਰੋਸ਼ਨੀ ਦੇ ਸਕਦੀ।
ਸਾਡੀ ਜਿਹੜੀ ਬੁੱਧੀ ਹੈ, ਇਹ ਰੋਸ਼ਨੀ ਹੈ, ਇਹ ਗਿਆਨ ਹੈ, ਪ੍ਰਕਾਸ਼ ਹੈ, ਜਿਹੜਾ ਸਾਨੂੰ ਹਨੇਰੇ ਵਿੱਚ ਟੱਕਰਾਂ ਖਾਣ ਦੇ ਬਦਲੇ ਸੁਚੱਜੀ ਚਾਲ ਚੱਲਣ ਦੀ ਜਾਚ ਦਿੰਦਾ ਹੈ। ਅੱਛੀ ਗੁਰਮੁਖਾਂ ਵਾਲੀ ਚਾਲ, ਗੁਰਸਿੱਖੀ ਵਾਲਾ ਜੀਵਨ ਜਾਚ ਸਾਨੂੰ ਬਖਸ਼ਦੀ ਹੈ, ਗਿਆਨ ਦਾ ਪ੍ਰਕਾਸ਼ ਜਿਹੜਾ ਹੈ। ਪਰ ਅਗਿਆਨਤਾ ਜੋ ਹੈ, ਉਹ ਧੁੰਦਲੇ ਸ਼ੀਸ਼ੇ ਵਾਂਗ, ਮੈਲੇ ਸ਼ੀਸ਼ੇ ਵਾਂਗ, ਅੰਦਰ ਸੱਚ ਹੁੰਦਿਆਂ ਵੀ, ਅੰਦਰ ਰੱਬੀ ਜੋਤ ਹੁੰਦਿਆਂ ਵੀ ਉਸ ਦੀ ਪਹਿਚਾਣ ਨਹੀਂ ਕਰਨ ਦੇ ਕਾਰਨ ਅਬਿਬੇਕਤਾ ਵਾਲੀ ਜ਼ਿੰਦਗੀ ਜਿਹੜੀ ਹੈ, ਜਿਹਦੀ ਵਿਵੇਕਤਾ ਨਹੀਂ ਹੁੰਦੀ, ਐਸੀ ਅਗਿਆਨਤਾ ਭਰੀ ਜ਼ਿੰਦਗੀ ਜਿਉਂਦਾ ਹੈ ਬੰਦਾ। ਉਹ ਫਿਰ ਵਿਕਾਰਾਂ ਦੇ, ਵਿਸ਼ੇ ਵਿਕਾਰਾਂ ਦੇ, ਚਸਕਿਆਂ ਦੇ, ਮੋਹ ਮਾਇਆ ਦੇ ਢੇਰ ਚੜ੍ਹ ਜਾਂਦਾ ਹੈ। ਜਿਵੇਂ ਪਹਿਲੀ ਪੰਕਤੀ ਵਿੱਚ ਭਗਤ ਜੀ ਇੱਕ ਦ੍ਰਿਸ਼ਟਾਂਤ ਦਿੰਦੇ ਨੇ ਕਿ ਇਹ ਚਾਰ ਪੰਜ ਜਾਨਵਰ ਦੇਖੋ, ਮਿਰਗ, ਹਿਰਨ, ਇਸ ਨੂੰ ਨਾਦ ਸੁਣਨ ਦਾ, ਕੰਨਾਂ ਦਾ ਰਸ ਬੜਾ ਹੈ। ਤੇ ਕੰਨਾਂ ਦੇ ਰਸ ਦੇ ਕਾਰਨ ਖੰਡੇ ਹੇੜੇ ਦੀ ਆਵਾਜ਼ ਸੁਣ ਕੇ ਸ਼ਿਕਾਰੀ ਇਸ ਨੂੰ ਕਾਬੂ ਕਰਨ ਵਾਸਤੇ ਉਹ ਵਜਾਉਂਦਾ ਹੈ ਬੀਨ ਜਿਹੀ, ਤੇ ਉਹਦੇ ਨਾਲ ਇਹ ਜਿਹੜਾ ਹਿਰਨ ਹੈ ਮੋਹਿਆ ਜਾਂਦਾ ਹੈ, ਖੜ੍ਹਾ ਹੋ ਜਾਂਦਾ ਹੈ, ਇਹ ਨੱਸ ਕੇ ਆਪਣੀ ਜਾਨ ਨਹੀਂ ਬਚਾਉਂਦਾ ਭੱਜ ਕੇ। ਇਸ ਕਾਰਨ ਉਹ ਸ਼ਿਕਾਰੀ ਦੀ ਢੇਰ ਚੜ੍ਹ ਕੇ ਮਾਰਿਆ ਜਾਂਦਾ ਹੈ। ਮੀਨ ਹੋ ਗਈ ਮੱਛੀ। ਮੱਛਲੀ ਜਿਹੜੀ ਹੈ, ਇਸ ਨੂੰ ਖਾਣ ਦਾ ਚਸਕਾ ਹੈ, ਜ਼ੁਬਾਨ ਦਾ ਚਸਕਾ ਹੈ। ਇਹ ਨਹੀਂ ਦੇਖਦੀ ਕੁੰਡੀ, ਵੀ ਕੁੰਡੀ ਪਾਈ ਹੋਈ ਹੈ, ਉੱਪਰ ਅਨਾਜ, ਉੱਪਰ ਆਟਾ ਲਾਇਆ ਹੋਇਆ ਜਾਂ ਕੋਈ ਖਾਣ ਦੀ ਚੀਜ਼, ਪਰ ਅੰਦਰ ਉਹਦੇ ਕੁੰਡੀ ਹੈ, ਮੇਰੇ ਗਲ 'ਚ ਫਸ ਜਾਏਗੀ। ਤੇ ਉਹ ਉਸ ਜ਼ੁਬਾਨ ਦੇ ਚਸਕੇ ਕਾਰਨ ਮੱਛੀ ਫਸ ਜਾਂਦੀ ਹੈ ਤੇ ਜ਼ਿੰਦਗੀ ਗੁਆ ਬਹਿੰਦੀ ਹੈ। ਭਿਰੰਗ ਹੋ ਗਿਆ, ਭੰਵਰਾ, ਭੰਵਰੇ ਨੂੰ ਸੁੰਘਣ ਦਾ ਬੜਾ ਚਸਕਾ ਹੈ। ਸੁੰਘਣ ਦੇ ਚਸਕੇ ਦਾ ਮਾਰਿਆ ਫੁੱਲ ਵਿੱਚ ਜਾ ਕੇ ਬਹਿ ਜਾਂਦਾ, ਖੁਸ਼ਬੂ ਸੁੰਘਦੇ ਸੁੰਘਦਿਆਂ ਇਤਨੀ ਵੀ ਹੋਸ਼ ਨਹੀਂ ਕਰਦਾ, ਫੁੱਲ ਬੰਦ ਹੋ ਜਾਂਦਾ, ਭੰਵਰਾ ਵਿੱਚ ਮਰ ਜਾਂਦਾ ਹੈ। ਪਤੰਗ, ਪਤੰਗ ਹੋ ਗਿਆ, ਪਤੰਗਾ, ਇਹ ਜਿਹੜੇ ਰੋਸ਼ਨੀ ਉੱਤੇ ਜਾ ਕੇ ਭੰਬੜ ਪਤੰਗੇ ਸੜਦੇ ਨੇ, ਇਹਨਾਂ ਨੂੰ ਅੱਖਾਂ ਨੂੰ ਦੇਖਣ ਦਾ ਚਸਕਾ ਹੈ, ਚਮਕ ਧਮਕ ਦੇਖ ਕੇ ਇਹ ਰਹਿ ਨਹੀਂ ਸਕਦੇ। ਚਮਕਦੀ ਲਾਈਟ ਦੇਖ ਕੇ ਉਹਦੇ ਉੱਤੇ ਜਾ ਕੇ ਆਪਣੇ ਆਪ ਜ਼ਿੰਦਗੀ ਖਤਮ ਕਰਦੇ ਨੇ, ਸੜ ਬਲਦੇ ਨੇ। ਕੁੰਚਰ ਹਾਥੀ, ਹਾਥੀ ਨੂੰ ਕਾਮ ਦਾ ਬੜਾ ਚਸਕਾ ਹੈ। ਇਤਨਾ ਬਲਵਾਨ ਬਹਾਦਰ ਹਾਥੀ, ਜਦੋਂ ਕਈ ਇਨਸਾਨਾਂ ਦੀ ਤਾਕਤ ਮਿਲ ਕੇ ਵੀ ਹਾਥੀ ਦੀ ਤਾਕਤ ਉਦੋਂ ਵੱਧ ਨਿਕਲਦੀ ਹੈ, ਫਿਰ ਇਹ ਇਨਸਾਨ ਦੇ ਢੇਰ ਚੜ੍ਹ ਜਾਂਦਾ ਹੈ, ਇਹ ਸ਼ਿਕਾਰੀ ਦੀ ਢਾਹ ਚੜ੍ਹ ਜਾਂਦਾ ਹੈ। ਇਸ ਨੂੰ ਕਾਮ ਦਾ, ਇਸ ਦੀ ਕਮਜ਼ੋਰੀ ਜਿਹੜੀ ਹੈ, ਉਸ ਨੂੰ ਮੁੱਖ ਰੱਖ ਕੇ ਇਸ ਨੂੰ ਪਕੜਨ ਦਾ ਜਿਹੜਾ ਤਰੀਕਾ ਹੈ, ਹਾਥੀਵਾਨਾਂ ਨੇ ਉਹ ਕੱਢ ਲਿਆ ਕਿ ਇੱਕ ਬੜਾ ਵੱਡਾ ਖੱਡਾ ਟੋਇਆ ਖੋਦ ਕੇ ਉਹਦੇ ਉੱਤੇ ਘਾਹ ਫੂਸ ਦੀ ਛੱਤ ਪਾ ਲੈਂਦੇ ਨੇ ਕੱਚੀ ਜਿਹੀ, ਉੱਪਰ ਇੱਕ ਨਕਲੀ ਹਥਨੀ ਬਣਾ ਕੇ ਕਾਗਜ਼ਾਂ ਦੀ, ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਬਸ ਗਜ ਬਸ ਪਰਿਓ ਮਨ ਬਉਰਾ ਰੇ, ਅੰਕੁਸ਼ ਤੇ ਸੀਸ। ਉਹ ਕਾਮ ਵਸ ਹੋਇਆ ਹੋਇਆ ਹਥਨੀ ਨੂੰ ਦੇਖ ਕੇ ਜਾ ਕੇ ਕੁੱਦਦਾ ਹੈ ਹਥਨੀ ਤੇ, ਤੇ ਅੱਗੋਂ ਉਹ ਛੱਤ ਟੁੱਟ ਜਾਂਦੀ, ਹਥਨੀ ਵੀ ਟੁੱਟ ਕੇ ਵਿੱਚ ਪੈ ਜਾਂਦੀ ਖੱਡੇ ਦੇ, ਆਪ ਹੀ ਵਿੱਚੇ ਪੈ ਜਾਂਦਾ, ਉਹ ਨਕਲੀ ਛੱਤ ਹੁੰਦੀ ਹੈ। ਤੇ ਫਿਰ ਉਸ ਨੂੰ ਕਮਜ਼ੋਰ 2-4 ਦਿਨ ਉਹਦਾ ਚਾਰਾ ਉਹਨੂੰ ਨਾ ਦੇ ਕੇ, ਭੁੱਖਿਆਂ ਰੱਖ ਕੇ, ਕਮਜ਼ੋਰ ਕਰਕੇ ਉਹ ਹਾਥੀਵਾਨ ਉਸ ਨੂੰ ਪਕੜ ਕੇ ਕਾਬੂ ਕਰ ਲੈਂਦੇ ਨੇ। ਤੇ ਉਹ ਬੰਦਾ ਜਿਸ ਦੀ ਤਾਕਤ ਹਾਥੀ ਦੇ ਸਾਹਮਣੇ ਕੁਝ ਵੀ ਨਹੀਂ, ਉਹਦੀ ਪਿੱਠ ਤੇ, ਉਹਦੀ ਗਰਦਨ ਤੇ ਜਾ ਕੇ ਬਹਿ ਕੇ ਉਹਨੂੰ ਮੱਥੇ ਤੇ ਕਿੱਲੇ ਮਾਰਦਾ ਲੋਹੇ ਦੇ, ਤੇ ਉਸ ਨੂੰ ਪਤਾ ਲੱਗਦਾ ਵੀ ਮੈਨੂੰ ਕੋਈ ਹਰਕਤ ਹੋ ਰਹੀ ਹੈ ਮੇਰੇ ਨਾਲ ਕੁਝ। ਤੇ ਫਿਰ ਉਹ ਉਹਦੀ ਆਪਣੇ ਮਾਲਕ ਦੀ ਗੱਲ ਮੰਨਦਾ ਹੈ। ਤੋ ਕਿਸ ਤਰ੍ਹਾਂ ਇਹ ਵਸ ਪੈ ਜਾਂਦੇ ਨੇ ਕਮਜ਼ੋਰੀਆਂ ਦੇ ਕਾਰਨ। ਸਾਡੇ ਜਿਹੜੇ ਗਿਆਨ ਇੰਦਰੇ ਨੇ, ਕਰਮ ਇੰਦਰੇ ਨੇ, ਇਹਨਾਂ ਦਾ ਅਯੋਗ ਇਸਤੇਮਾਲ ਕਰਕੇ ਇਨਸਾਨ ਵੀ ਇਸ ਤਰ੍ਹਾਂ ਹੀ ਫਸਦਾ ਹੈ। ਪਰ ਇਨਸਾਨ ਵਿੱਚ ਪੰਜ ਦੋਖ ਅਸਾਧ ਜਾਮੇ, ਤਾਂ ਕੀ ਕੇਤਕ ਆਸ। ਇਹਨਾਂ ਵਿੱਚ ਇੱਕ ਇੱਕ ਰੋਗ ਸੀ, ਕਿਸੇ ਨੂੰ ਖਾਣ ਦਾ ਚਸਕਾ, ਕਿਸੇ ਨੂੰ ਸੁੰਘਣ ਦਾ ਚਸਕਾ, ਕਿਸੇ ਨੂੰ ਕੰਨਾਂ ਨਾਲ ਨਾਦ ਸੁਣਨ ਦਾ ਚਸਕਾ, ਕਿਸੇ ਨੂੰ, ਤੇ ਉਹ ਵਸ ਪੈ ਕੇ ਆਪਣੀ ਜ਼ਿੰਦਗੀ ਗਵਾ ਲੈਂਦੇ ਨੇ, ਵਸ ਆ ਜਾਂਦੇ ਨੇ ਆਪਣੇ ਤੋਂ ਵੀ ਕਮਜ਼ੋਰ ਲੋਕਾਂ ਦੇ। ਇਸ ਤਰ੍ਹਾਂ ਸਾਨੂੰ ਤੇ ਪੰਜੇ ਰੋਗ ਨੇ, ਜ਼ੁਬਾਨ ਦਾ ਵੀ ਚਸਕਾ ਹੈ, ਕੰਨਾਂ ਦਾ ਵੀ, ਨੱਕ ਦਾ ਵੀ, ਚਮੜੀ ਦਾ ਛੋਹ ਦਾ ਵੀ, ਦੇਖਣ ਦਾ ਵੀ। ਦੁਨੀਆ ਦੀ ਚਮਕ ਦਮਕ ਦੇਖ ਕੇ ਇਨਸਾਨ ਮੋਹਿਆ ਗਿਆ, ਦੁਨੀਆਦਾਰੀ ਵਿੱਚ ਐਸਾ ਚਿੰਬੜਿਆ ਹੈ ਕਿ ਇਸ ਨੇ ਵਿਵੇਕ ਬੁੱਧੀ ਤੋਂ ਕੰਮ ਨਹੀਂ ਲਿਆ, ਗਿਆਨਤਾ ਵਾਲੀ ਬੁੱਧੀ, ਗਿਆਨ ਪ੍ਰਾਪਤ ਕਰਨ ਵਾਲੇ ਪਾਸੇ ਤੁਰਦਾ ਹੀ ਨਹੀਂ। ਗੁਰੂ ਪਾਤਸ਼ਾਹ ਨੇ ਇਤਨਾ ਵੱਡਾ ਗਿਆਨ ਦਾ ਸਾਗਰ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਕਰਕੇ ਸਾਡੇ ਅੱਗੇ ਪਰੋਸ ਦਿੱਤਾ ਇਹ ਥਾਲ, ਪਰ ਅਸੀਂ ਕੇਵਲ ਮੱਥੇ ਟੇਕਣ ਤੱਕ ਹੀ ਸੀਮਤ ਰਹਿ ਗਏ। ਮੱਥੇ ਹੀ ਟੇਕਦੇ ਰਹੇ, ਨਾ ਬਾਣੀ ਨੂੰ ਚੰਗੀ ਤਰ੍ਹਾਂ ਪੜ੍ਹਨਾ, ਨਾ ਵਿਚਾਰਨਾ, ਨਾ ਉਹਦੇ ਅਨੁਸਾਰ ਅਮਲੀ ਜੀਵਨ ਗੁਜ਼ਾਰਨਾ। ਇਸ ਨੇ ਸਾਨੂੰ ਵਿਵੇਕ ਬੁੱਧੀ ਦੇਣੀ ਸੀ। ਤੇ ਗੁਰੂ ਦਾ ਤਿਆਗ ਕਰਕੇ ਅਸੀਂ ਦੁਨੀਆਦਾਰੀ ਦੀ ਚਾਲ ਚੱਲ ਪਈ, ਜਿਸ ਤਰ੍ਹਾਂ ਆਮ ਦੁਨੀਆ ਤੁਰਦੀ ਸੀ। ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਸ ਦੇ ਵਿਸ਼ੇ ਵਿਕਾਰ ਚਸਕਿਆਂ ਵਿੱਚ ਅਸੀਂ ਐਸੇ ਉਲਝੇ ਕਿ ਕਹਿੰਦੇ ਨੇ ਫਿਰ ਪੰਜ ਦੋਖ ਅਸਾਧ ਜਾਮੇ ਤਾਂ ਕੀ ਕੇਤਕ ਆਸ। ਐਸੇ ਬੰਦੇ ਦੀ ਬਚਣ ਦੀ ਕਿਵੇਂ ਆਸ ਹੋਵੇਗੀ ਵੀ ਇਹਦਾ ਜੀਵਨ ਸਫਲ ਹੋ ਜਾਏਗਾ, ਜਿਹਦੇ 'ਚ ਇਹ ਸਾਰੇ ਹੀ ਰੋਗ ਨੇ, ਜਿਹੜੇ ਕਿ ਇਹਨਾਂ ਜਾਨਵਰ ਇੱਕ ਇੱਕ ਰੋਗ ਦੇ ਕਾਰਨ ਆਪਣਾ ਜੀਵਨ ਗਵਾ ਬਹਿੰਦੇ ਨੇ। ਤ੍ਰਿਗਤ ਜੂਨ ਅਚੇਤ ਸੰਭਵ ਪੁੰਨ ਪਾਪ ਅਸੋਚ। ਇਹ ਤ੍ਰਿਗਤ ਜੂਨ ਜਿਹੜੀ ਟੇਢੀਆਂ ਮੇਢੀਆਂ ਚਾਲਾਂ ਚੇੜ ਹੋ ਕੇ ਚੱਲਣ ਵਾਲੀਆਂ ਜਿਹੜੀਆਂ ਜੂਨਾਂ ਨੇ, ਜੀਵ ਨੇ, ਇਹ ਤੇ ਵਿਚਾਰੇ ਅਚੇਤ ਹਨ, ਕਿਉਂਕਿ ਇਹਨਾਂ ਦੀ ਚੇਤਨਾ ਸਤਾ ਸ਼ਕਤੀ ਇਤਨੀ ਨਹੀਂ ਜਿਤਨੀ ਸਾਡੀ ਹੈ। ਜਿਤਨਾ ਗਿਆਨਵਾਨ, ਜਿਤਨੀ ਬੁੱਧੀ ਵਿਕਸਿਤ ਇਨਸਾਨ ਦੀ ਹੈ, ਇਹਨਾਂ ਦੀ ਨਹੀਂ। ਸੰਭਵ ਪੁੰਨ ਪਾਪ ਅਸੋਚ, ਅਸੋਚ ਦੇ ਕਾਰਨ, ਚੰਗੀ ਸੋਚ ਨਾ ਪ੍ਰਾਪਤ ਹੋਣ ਦੇ ਕਾਰਨ ਇਹਨਾਂ ਕੋਲੋਂ ਸੰਭਾਵਨਾ ਹੈ ਕਿ ਇਹ ਪੁੰਨ ਪਾਪ ਦੇ ਕਰਮ ਕਰ ਲੈਣ ਵਿਚਾਰੇ ਤੇ ਫਸ ਜਾਣ ਇਹਨਾਂ ਚਸਕਿਆਂ 'ਚ। ਪਰ ਮਨੁੱਖਾ ਅਵਤਾਰ ਦੁਰਲੱਭ, ਇਨਸਾਨੀ ਅਵਤਾਰ ਜੋ ਹੈ, ਇਨਸਾਨੀ ਜ਼ਿੰਦਗੀ ਜਿਹੜੀ ਹੈ, ਇਹ ਤੇ ਬੜੀ ਦੁਰਲੱਭ ਮਨੁੱਖਾ ਦੇਹੀ ਹੈ। ਤੇਹੀ ਸੰਗਤ ਪੋਚ, ਉਹ ਇਨਸਾਨ ਜਿਹਦੇ ਕੋਲ ਪਰਮਾਤਮਾ ਨੇ ਉੱਚ ਪਾਏ ਦੀ ਬੁੱਧੀ ਦਿੱਤੀ ਹੈ, ਜਿਹੜਾ ਤੇ ਅੱਜ ਚੰਨਾਂ ਤਾਰਿਆਂ ਤੇ ਜਾ ਕੇ ਚੜ੍ਹ ਰਿਹਾ, ਤੇ ਉਹ ਵੀ ਐਸੇ ਕੰਮ ਕਰੇ ਟੋਏ ਡਿੱਗਣ ਵਾਲੇ, ਹਾਥੀ ਦੀ ਤਰ੍ਹਾਂ ਕਾਮ ਦੇ ਟੋਏ ਡਿੱਗ ਕੇ ਜੇਲ੍ਹਾਂ ਕੱਟਦਾ ਫਿਰੇ। ਉਹ ਚੋਰੀ ਚਕਾਰੀ ਕਰਕੇ ਲੋਭ ਦੇ ਵਸ ਆਇਆ ਹੋਇਆ, ਉਹ ਕਤਲੋ ਗਾਰਤ ਕਰਕੇ ਕ੍ਰੋਧ ਦੇ ਵਸ ਆਇਆ ਹੋਇਆ, ਜੇਲ੍ਹਾਂ ਵਿੱਚ ਜਾ ਕੇ ਆਪਣੀ ਜ਼ਿੰਦਗੀ ਗੁਜ਼ਾਰੇ, ਆਪਣੇ ਜੀਵਨ ਦਾ ਮਨੋਰਥ ਹੀ ਪੂਰਾ ਨਾ ਕਰ ਸਕੇ। ਤੇ ਇਹ ਤੇ ਬੜੀ ਹੈਰਾਨਗੀ ਦੀ ਗੱਲ ਹੈ, ਮਨੁੱਖਾ ਅਵਤਾਰ ਦੁਰਲੱਭ, ਤੇਹੀ ਸੰਗਤ ਪੋਚ। ਇਹਦੀ ਵੀ ਸੰਗਤ ਇਤਨੀ ਕਮਜ਼ੋਰ ਗਿਰੀ ਹੋਈ, ਇਹ ਵੀ ਇਹੋ ਜਿਹੇ ਚਸਕਿਆਂ ਵਿੱਚ ਫਸਿਆ ਹੋਇਆ ਆਪਣਾ ਜੀਵਨ ਖੁਆਰ ਕਰ ਰਿਹਾ ਹੈ, ਅਣਜਾਣ ਕਰ ਰਿਹਾ ਹੈ। ਗੁਰਬਾਣੀ 'ਚ ਬੜੀ ਜਗ੍ਹਾ ਆਇਆ ਹੈ ਕਿ ਕਰਤੂਤ ਪਸ਼ੂ ਕੀ ਮਾਨਸ ਜ਼ਾਤ। ਰੱਬ ਨੇ ਸਾਨੂੰ ਇਨਸਾਨੀ ਜ਼ਾਤ ਬਖਸ਼ੀ ਸੀ, ਉੱਚਾ ਸੁੱਚਾ ਜੀਵਨ ਬਖਸ਼ਿਆ ਸੀ, ਜਿੱਥੇ ਸਾਡਾ ਮਨੋਰਥ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮਾਤਮਾ ਦੇ ਮਿਲਾਪ ਦੇ ਲਈ ਇਹ ਵੇਲਾ ਸਾਨੂੰ ਮਿਲਿਆ ਸੀ। ਤੇ ਅਸੀਂ ਹੋਰ ਕੰਮਾਂ 'ਚ ਉਲਝ ਗਏ, ਅਵਰ ਕਾਜ ਤੇਰਾ ਕਿਤੈ ਨਾ ਕਾਮ।
ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਕੰਮ ਕਾਜ ਜਿਹੜੇ ਅਸੀਂ ਕਰਦੇ ਹਾਂ ਨਾ, ਖਾਲੀ ਦੇਹੀ ਦੇ ਕੰਮ ਆਉਂਦੇ ਨੇ, ਸਰੀਰ ਦੇ ਲਈ ਜ਼ਰੂਰੀ ਨੇ, ਪਰ ਅਸੀਂ ਖਾਲੀ ਸਰੀਰ ਨਹੀਂ ਹਾਂ, ਆਤਮਾ ਵੀ ਹਾਂ, ਮਨ ਆਤਮਾ ਹੈ। ਤੋ ਆਤਮਾ ਦੇ ਉਧਾਰ ਲਈ ਜਿਹੜੀ ਆਤਮਾ ਦੀ ਖੁਰਾਕ ਸੀ ਨਾਮ, ਉਹ ਅਸੀਂ ਕਮਾਉਣਾ ਸੀ, ਉਹ ਅਸੀਂ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਤੋ ਇਸ ਵਾਸਤੇ ਕਰਤੂਤ ਪਸ਼ੂ ਕੀ ਰਹੀ, ਮਾਨਸ ਜ਼ਾਤ, ਜ਼ਾਤ ਇਨਸਾਨ ਦੀ ਰਹੀ, ਪਰ ਕਰਤੂਤਾਂ ਸਾਡੀਆਂ ਜਾਨਵਰਾਂ ਵਾਲੀ ਵੀ ਹੋ ਗਈਆਂ। ਗੁਰੂ ਤੇਗ ਬਹਾਦਰ ਜੀ ਬਹੁਤ ਸੋਹਣਾ ਫਰਮਾਨ ਕਰਦੇ ਨੇ, ਏਕ ਭਗਤ ਭਗਵਾਨ ਜਿ ਪ੍ਰਾਣੀ ਕੇ ਨਾਹਿ ਮਨ। ਜਿਸ ਪ੍ਰਾਣੀ, ਜਿਸ ਇਨਸਾਨ ਦੇ ਮਨ 'ਚ ਇੱਕ ਪਰਮਾਤਮਾ ਦੀ ਭਗਤੀ ਹੀ ਨਹੀਂ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਉਸ ਤਨ ਨੂੰ, ਉਸ ਦੇ ਸਰੀਰ ਨੂੰ ਇੱਕ ਸੂਰ, ਉਹ ਸੁਆਨ ਕਹਿੰਦੇ ਨੇ ਕੁੱਤੇ ਨੂੰ ਤੇ ਸੂਕਰ ਕਹਿੰਦੇ ਨੇ ਸੂਰ ਨੂੰ। ਸੂਰ ਤੇ ਕੁੱਤੇ ਦੇ ਤਨ ਤੋਂ ਜ਼ਿਆਦਾ ਨਾ ਸਮਝੋ ਭਾਈ, ਕਿਉਂਕਿ ਉਹ ਵੀ ਉਹਨਾਂ ਦੀ ਤਰ੍ਹਾਂ ਹੀ ਬਸ ਖਾਲੀ ਪੇਟ ਹੀ ਭਰੀ ਜਾ ਰਿਹਾ ਤੇ ਦੁਨੀਆ ਤੇ ਵੀ ਗੰਦ ਖਿਲਾਰ ਰਿਹਾ ਆਪਣੇ ਮਾੜੇ ਕਰਮਾਂ ਦਾ। ਜੇ ਉਹਦੇ ਵਿੱਚ ਬੰਦਗੀ ਨਹੀਂ, ਉਹਦਾ ਉੱਚਾ ਸੁੱਚਾ, ਉਹਦੀ ਵਿਵੇਕ ਬੁੱਧ ਜੇ ਜਾਗੀ ਹੋਈ ਨਹੀਂ ਹੈ, ਅਵਿਦਿਆ ਹਿਤ ਕੀਨ ਹੈ, ਜੇ ਉਹ ਵੀ ਅਗਿਆਨਤਾ ਨਾਲ ਹੀ, ਮੂਰਖਤਾਵਾਂ ਨਾਲ ਹੀ ਪਿਆਰ ਕਰੀ ਜਾ ਰਿਹਾ, ਤੇ ਉਹਦੇ ਵਿੱਚ ਤੇ ਕੋਈ ਅੰਤਰ ਨਹੀਂ ਹੈ। ਬਿਨ ਸਿਮਰਨ ਭਏ ਕੂਕਰ ਕਾਮ, ਸਾਕਤ ਬੇਛਵਾ ਪੂਤ ਨਿਨਾਮ। ਇਸ ਤੋਂ ਵੱਧ ਗੁਰੂ ਜੀ ਹੋਰ ਕੀ ਕਹਿਣ? ਨਾਮ ਬਿਨਾ ਜੋ ਪਹਿਰਾ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਨਾਮ ਤੋਂ ਬਿਨਾ ਜੋ ਆਪਣਾ ਜੀਵਨ ਜੀ ਰਿਹਾ ਔਰ ਖਾਂਦਾ ਪੀਂਦਾ ਮੌਜਾਂ 'ਚ ਮਸਤ ਹੈ, ਉਹ ਇਵੇਂ ਹੈ ਜਿਵੇਂ ਕੂਕਰ ਜੂਠਨ ਮੈਂ ਪਾਏ, ਕੁੱਤਾ ਜੂਠਨਾਂ ਦੇ ਭਾਂਡੇ ਵਿੱਚ ਮੂੰਹ ਪਾਉਂਦਾ ਫਿਰਦਾ ਹੈ। ਇਸ ਸਮਾਨ ਹੈ, ਖਾਂਦਾ ਪਹਿਨਦਾ ਮੁੱਕਰ ਪਾਏ ਵਾਲੀ ਅਵਸਥਾ ਹੈ। ਤੋ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਹੇਂ। ਇਸ ਤਰ੍ਹਾਂ ਜੀਵ ਜੰਤ ਆਪਣੇ ਕਰਮਾਂ ਦੇ ਬੱਧੇ ਹੋਏ ਜਿਸ ਪਾਸੇ ਵੀ ਪਰਮਾਤਮਾ ਇਹਨਾਂ ਨੂੰ ਭੇਜਦਾ, ਜਿਸ ਜੂਨ ਵਿੱਚ ਵੀ ਭੇਜਦਾ ਹੈ, ਕਾਲ ਫਾਸ ਅਵਧ ਲਾਗੇ। ਕਿਸੇ ਵੀ ਜੂਨ ਵਿੱਚ ਗਏ ਹੋਏ ਜੀਵ, ਉਹਨਾਂ ਨੂੰ ਕਾਲ ਦੀ ਫਾਹੀ ਜਿਹੜੀ ਉਹ ਨਾ ਟਲਣ ਵਾਲੀ ਉਹਨਾਂ ਦੇ ਸਿਰ ਤੇ ਖੜ੍ਹੀ ਹੈ। ਮੌਤ ਕਿਸੇ ਦੀ ਟਲਦੀ ਨਹੀਂ। ਕਛੁ ਨ ਚਲੈ ਉਪਾਇ, ਉਹਨਾਂ ਦਾ ਕੋਈ ਉਪਾਅ ਨਹੀਂ ਜਾਂਦਾ। ਇਹ ਆਤਮਿਕ ਮੌਤ, ਮਰਨ ਵਾਲੇ ਕਰਮ ਉਹਨਾਂ ਕੋਲੋਂ ਹੁੰਦੇ ਰਹਿੰਦੇ ਨੇ ਆਪਣੇ ਕਰਮਾਂ ਦੇ ਵੱਸ ਪਏ ਹੋਏ। ਇਸ ਲਈ ਭਗਤ ਜੀ ਆਖਿਰ ਦੇ ਵਿੱਚ ਬੇਨਤੀ ਕਰਦੇ ਨੇ, ਰਵਿਦਾਸ ਦਾਸ ਉਦਾਸ, ਤਜ ਭਰਮ ਤਪਨ ਤਪ ਗੁਰ ਗਿਆਨ। ਏ ਰਵਿਦਾਸ, ਵੀ ਤੂੰ ਤੇ ਉਦਾਸੀ ਧਾਰ ਲੈ ਇਸ ਮੋਹ ਮਾਇਆ ਕੋਲੋਂ, ਇਹਨਾਂ ਚਸਕਿਆਂ ਕੋਲੋਂ, ਜਿਨ੍ਹਾਂ ਚਸਕਿਆਂ ਕਰਕੇ ਇਹ ਜੀਵ ਜੰਤ ਜਿਹੜੇ ਇਹ ਕਾਲ ਦੀ ਫਾਹੀ ਵਿੱਚ ਫਸ ਜਾਂਦੇ ਨੇ, ਆਤਮਿਕ ਮੌਤ ਦੀ ਫਾਹੀ ਵਿੱਚ ਫਸ ਜਾਂਦੇ ਨੇ। ਤਜ ਭਰਮ ਤਪਨ ਤਪ ਗੁਰ ਗਿਆਨ, ਇਹ ਤਜ ਕੇ ਤੇ ਜੋ ਸਭ ਤੋਂ ਤਪਾਂ ਸਿਰ ਤਪਸਾਰ ਹੈ ਗੁਰੂ ਦਾ ਗਿਆਨ, ਉਸ ਦੀ ਪ੍ਰਾਪਤੀ ਕਰ, ਗੁਰੂ ਗਿਆਨ ਨਾਲ ਜੁੜ ਤੇ ਤੂੰ ਤੇ ਆਪਣਾ ਜੀਵਨ ਸਫਲ ਕਰ ਲੈ। ਭਗਤ ਜਨ ਭੈ ਹਰਨ, ਹੇ ਪ੍ਰਭੂ, ਤੇਰਾ ਜਿਹੜਾ ਨਾਮ ਹੈ ਭਗਤਾਂ ਦਾ ਡਰ ਨਾਸ ਕਰਨ ਵਾਲਾ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਇਹ ਤੂੰ ਮਿਟਾਉਣ ਵਾਲਾ ਹੈ। ਪਰਮਾਨੰਦ ਕਰੋ ਨਿਧਾਨ, ਹੇ ਪ੍ਰਭੂ, ਆਖਿਰ ਮੇਰੇ ਤੇ ਵੀ ਮਿਹਰ ਕਰ, ਮੇਰੇ ਤੇ ਵੀ ਦਇਆ ਕਰ ਤੇ ਮੈਨੂੰ ਆਪਣਾ ਉਹ ਪਾਵਨ ਨਾਮ ਦੇ ਜਿਹੜਾ ਹਰ ਕਿਸਮ ਦਾ ਭੈ ਦੂਰ ਕਰਦਾ ਹੈ ਤੇ ਜਿਹੜਾ ਤਪਾਂ ਸਿਰ ਤਪਸਾਰ ਤੇਰਾ ਨਾਮ ਹੈ, ਉਹ ਨਾਮ ਮੈਨੂੰ ਬਖਸ਼, ਤਾਂ ਕਿ ਮੇਰਾ ਇਹਨਾਂ ਤ੍ਰਿਗਤ ਜੂਨਾਂ ਵਰਗਾ ਮੇਰਾ ਹਾਲ ਨਾ ਹੋਵੇ, ਮੇਰਾ ਜੀਵਨ ਇਹੋ ਜਿਹਾ ਘਟੀਆ ਨਾ ਹੋਵੇ ਕਿ ਲੋਕ ਮੈਨੂੰ ਇਹ ਕਹਿਣ ਕਿ ਇਹ ਤੇ ਜਾਨਵਰਾਂ ਤੋਂ ਵੀ ਪਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।